ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Dainik Savera ਤੇ ਮੈਂ ਸਮ੍ਰਿਤ ਇਸ ਵੇਲੇ ਮੌਜੂਦ ਹਾਂ Jalandhar ਦੇ Maqsudan Mandi ਵਿਖੇ, ਜਿੱਥੇ ਦੱਸ ਦਈਏ ਕਿ ਅ, ਭਾਰੀ ਵਹੀਕਲ ਦੀ ਜੋ ਐਂਟਰੀ ਹੈ ਉਹ ਸਵੇਰੇ ਅੱਠ ਵਜੇ ਤੋਂ ਰਾਤ ਨੌਂ ਵਜੇ ਤੱਕ ਬੰਦ ਕੀਤੀ ਗਈ ਹੈ। ਹਾਲਾਂਕਿ ਦੱਸ ਦਈਏ ਕਿ ਟਰੱਕ ਜੋ ਕੀ ਹੈ ਫੇਰ ਵੀ ਅ, ਜਾਂਦੇ ਹੋਏ ਨਜ਼ਰ ਆ ਰਹੇ ਨੇ। ਜੇਕਰ ਗੱਲ ਕਰੀਏ ਭਾਰੀ ਵਹੀਕਲਾਂ ਦੀ ਤੇ ਕੋਈ ਵੀ ਅ, ਜੋ ਕੀ ਹੈ ਇੱਥੇ ਪ੍ਰ- ਪ੍ਰਤੀਬੰਧ ਨਹੀਂ ਲਗਾਇਆ ਗਿਆ ਹੈ। ਸਵੇਰੇ ਅੱਠ ਵਜੇ ਤੋਂ ਰਾਤ ਅੱਠ ਵਜੇ ਤੱਕ ਜੋ ਕੀ ਹੈ ਇੱਥੇ ਬੋਰਡ ਵੀ ਲੱਗਾ ਹੋਇਆ ਹੈ ਕਿ ਜੋ ਭਾਰੀ ਵਹੀਕਲ ਨੇ, ਜੋ ਭਾਰੀ ਅ, ਵਾਹਨ ਨੇ, ਉਹਨਾਂ ਦੀ ਐਂਟਰੀ ਬੰਦ ਹੈ, ਕਿਉਂਕਿ ਅੱਗੇ ਦੱਸ ਦਈਏ ਕਿ ਕਾਫੀ ਕਾਲਜ ਪੈਂਦੇ ਨੇ ਜਿਸ ਦੇ ਚਲਦਿਆਂ ਬੱਚੇ ਅ, ਹਰ ਰੋਜ਼ ਸੜਕ ਪਾਰ ਕਰਦੇ ਨੇ ਤੇ ਕੋਈ ਦੁਰਘਟਨਾਗ੍ਰਸਤ ਨਾ ਹੋਵੇ ਇਸ ਦੇ ਲਈ ਜੋ ਕੀ ਹੈ ਭਾਰੀ ਵਾਹਨ ਜੋ ਕੀ ਹੈ ਇੱਥੇ ਆਣਾ ਮਨਾ ਹੋ ਗਏ ਨੇ। ਅ, ਦੱਸ ਦਈਏ ਕਿ ਸਵੇਰੇ ਅੱਠ ਵਜੇ ਤੋਂ ਰਾਤ ਅੱਠ ਵਜੇ ਤੱਕ ਦਾ ਸਮਾਂ ਜੋ ਕੀ ਹੈ ਤੈਅ ਕੀਤਾ ਗਿਆ ਹੈ, ਪਰ ਹਾਲਾਂਕਿ ਦੇਖਿਆ ਜਾ ਸਕਦਾ ਹੈ ਕਿ ਕਈ ਟਰੱਕ ਜੋ ਕੀ ਹੈ ਆ ਵੀ ਰਹੇ ਨੇ ਤੇ ਜਾ ਵੀ ਰਹੇ ਨੇ। ਹਾਲਾਂਕਿ ਅ, ਜੋ ਕਿ ਇਸ ਟਾਈਮ ਦੀ ਜੋ ਕਿ ਬਿਲਕੁਲ ਕਦਰ ਨਹੀਂ ਕੀਤੀ ਜਾ ਰਹੀ ਹੈ, ਜੋ ਕਿ ਇਸ ਨੂੰ ਬਿਲਕੁਲ ਇਸ ਦੀ ਨਿਖੇਧੀ ਕੀਤੀ ਜਾ ਰਹੀ ਹੈ ਤੇ ਇਸ ਜੋ ਹੁਕਮ ਨੇ ਇਸ ਨੂੰ ਬਿਲਕੁਲ ਵੀ ਅ, ਮੰਨਿਆ ਨਹੀਂ ਜਾ ਰਿਹਾ। ਹਾਲਾਂਕਿ ਟ੍ਰੈਫਿਕ ਪੁਲਿਸ ਵੀ ਇੱਥੇ ਮੌਜੂਦ ਹੈ ਪਰ ਉਹਨਾਂ ਦੇ ਵੱਲੋਂ ਇਸ ਟਰੱਕ ਨੂੰ ਅ, ਰੋਕਿਆ ਨਹੀਂ ਜਾ ਰਿਹਾ ਤੇ ਹਰ ਪਾਸੇ ਉਹ ਦੱਸ ਰਹੀ ਕਿ ਟਰੱਕ ਆ ਵੀ ਰਹੇ ਨੇ ਤੇ ਜਾ ਵੀ ਰਹੇ ਨੇ। ਇਸ ਮੌਕੇ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਟ੍ਰੈਫਿਕ ਮੁਲਾਜ਼ਮ ਦੇ ਨਾਲ ਜੋ ਇਸ ਵੇਲੇ ਸਾਡੇ ਨਾਲ ਮੌਜੂਦ ਨੇ, ਅ, ਪਰ ਇਸ ਤੋਂ ਪਹਿਲਾਂ ਤੁਹਾਨੂੰ ਦਿਖਾ ਦਈਏ ਕਿ ਦੋ ਟਰੱਕ ਇੱਥੇ ਜੋ ਕੀ ਹੈ ਰੁਕੇ ਹੋਏ ਨੇ। ਹਾਲਾਂਕਿ ਅ, ਇਹ ਰੋਕੇ ਗਏ ਨੇ ਜਾਂ ਰੁਕੇ ਨੇ ਇਸ ਦਾ ਪਤਾ ਨਹੀਂ ਹੈ, ਪਰ ਇਹ ਵੀ ਤੁਹਾਨੂੰ ਦੱਸ ਦਈਏ ਕਿ ਅ, ਕਾਫੀ ਟਰੱਕ ਨੇ ਜੋ ਸਾਡੇ ਸਾਹਮਣੇ ਹੀ ਨਿਕਲ ਕੇ ਗਏ ਨੇ। ਹਾਲਾਂਕਿ ਸਵੇਰੇ ਅੱਠ ਵਜੇ ਤੋਂ ਰਾਤ ਅੱਠ ਵਜੇ ਤੱਕ ਇਹ ਮਨਾ ਕੀਤੇ ਗਏ ਨੇ ਆਉਣ ਤੋਂ, ਕਿਉਂਕਿ ਅੱਗੇ ਕਾਫੀ ਸਕੂਲ ਕਾਲਜ ਪੈਂਦੇ ਨੇ ਜਿਸ ਦੇ ਚਲਦਿਆਂ ਕੋਈ ਅ, ਕੋਈ ਦੁਰਘਟਨਾ ਨਾ ਵਾਪਰੇ ਇਸ ਦੇ ਲਈ ਜੋ ਕੀ ਹੈ ਅ, ਇਸ ਇਹਨਾਂ ਦੇ ਪ੍ਰਤੀਬੰਧ ਲਗਾਇਆ ਗਿਆ। ਦੱਸ ਦਈਏ ਕਿ ਅ, ਅੱਗੇ ਵੀ ਅ, ਜੋ ਕੀ ਹੈ ਤਿੰਨ ਰੋਡ ਐਕਸੀਡੈਂਟ ਇਸੀ ਸੜਕ ਤੇ ਵਾਪਰੇ ਨੇ ਭਾਰੀ ਵਾਹਨਾਂ ਦੇ ਕਾਰਨ। ਤੇ ਦੱਸ ਦਈਏ ਕਿ ਹੱਲੇ ਵੀ ਜੋ ਕੀ ਹੈ ਅ, ਸਵੇਰੇ ਅੱਠ ਵਜੇ ਤੋਂ ਰਾਤ ਅੱਠ ਵਜੇ ਤੱਕ ਭਾਰੀ ਵਾਹਨਾਂ ਦੀ ਜੋ ਕੀ ਹੈ ਐਂਟਰੀ ਇੱਥੇ ਅ, ਬੰਦ ਕੀਤੀ ਗਈ ਸੀ। ਉਸ ਦੇ ਚਲਦਿਆਂ ਹੀ ਤੁਸੀਂ ਦੇਖਿਆ ਹੋਵੇਗਾ ਕਿ ਅ, ਕਈ ਜੋ ਕੀ ਹੈ ਟਰੱਕ ਇੱਥੋਂ ਨਿਕਲਦੇ ਹੋਏ ਵੀ ਨਜ਼ਰ ਆਏ ਨੇ। ਇਸ ਮੌਕੇ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਟ੍ਰੈਫਿਕ ਮੁਲਾਜ਼ਮ ਜੋ ਕਿ ਇੱਥੇ ਮੌਜੂਦ ਨੇ ਸਾਡੇ ਨਾਲ ਤੇ ਉਹਨਾਂ ਦਾ ਕੀ ਕਹਿਣਾ ਹੈ ਇਹ ਵੀ ਤੁਹਾਨੂੰ ਸੁਣਾਵਾਂਗੇ। ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਇਸੇ ਚਰਨਜੀਤ ਕੁਮਾਰ।
ਜੀ ਸਰ, ਇੱਥੇ ਭਾਰੀ ਵਾਹਨਾਂ ਦੀ ਜਿੱਦਾਂ ਬੋਰਡ ਲਗਾਇਆ ਗਿਆ ਕਿ ਸਵੇਰੇ ਅੱਠ ਵਜੇ ਤੋਂ ਰਾਤ ਦੇ ਅੱਠ ਵਜੇ ਤੱਕ ਭਾਰੀ ਵਾਹਨ ਨਹੀਂ ਆਉਣਗੇ, ਪਰ ਫੇਰ ਵੀ ਦੇਖਿਆ ਗਿਆ ਹੈ ਕਿ ਕਈ ਟਰੱਕ ਇੱਥੋਂ ਅ, ਨਿਕਲੇ ਨੇ ਤੇ ਆ ਜਾ ਵੀ ਰਹੇ ਨੇ, ਉੱਤੇ ਕੀ ਕਹੋਗੇ ਤੁਸੀਂ?
ਕੋਈ ਟਰੱਕ ਹੈਵੀ ਨਹੀਂ ਅਸੀਂ ਜਾਣ ਦਿੰਦੇ ਆ। ਜਿੱਦਾਂ ਆਹ ਦੇਖੋ ਆਹ ਟਿੱਪਰ ਜਿੱਦਾਂ ਆਉਂਦੇ ਆ, ਰੇਤਾ ਵਾਲੇ ਆਉਂਦੇ ਆ ਜਾਂ ਕੋਈ ਵੀ ਹੈਵੀ ਟਰੱਕ ਜਿਹੜਾ ਆਉਂਦੇ ਆ, ਉਹਨੂੰ ਉਹਨੂੰ ਸਾਈਡ ਕਰਦੇ ਆ ਜਾਂ ਉੱਥੋਂ ਉਹਨੂੰ ਵਾਪਸੀ ਮੋੜ ਦਿੰਦੇ ਆ, ਉਹ ਜਿੱਦਾਂ ਵੀ ਆ ਜਾਂਦੇ, ਠੀਕ ਹੈ ਜੀ।
ਜੀ ਜੀ।
ਅਸੀਂ ਲੰਘਣ ਨਹੀਂ ਦਿੰਦੇ ਕੋਈ। ਚਲੋ ਕਿਤੇ ਚਾਹ ਪਾਣੀ ਕੋਈ ਪੀਣ ਗਿਆ ਜਾਂ ਵਾਸ਼ਰੂਮ ਕਰਨ ਗਿਆ, ਕੋਈ ਲੰਘ ਗਿਆ ਤਾਂ ਕਹਿ ਨਹੀਂ ਸਕਦਾ ਮੈਂ ਤੇ ਪਰ ਇੱਦਾਂ ਕੋਈ ਵੀ ਅਸੀਂ ਜਾਣ ਨਹੀਂ ਦਿੰਦੇ।
ਜੀ ਜੀ।
ਇਧਰੋਂ ਦੀ ਦੋ ਤੋਂ ਚਾਰ ਟਰੱਕ ਦੇਖੇ ਗਏ ਆ ਜਦੋਂ ਦੀ ਇੱਥੇ ਅ, ਖੜੇ ਸੀਗੇ ਅਸੀਂ, ਤੇ ਦੋ ਤੋਂ ਚਾਰ ਟਰੱਕ ਨਿਕਲੇ ਨੇ। ਹਾਲਾਂਕਿ ਅੱਗੇ ਕਾਲਜ ਵੀ ਨੇ, ਅ, ਫਿਰ ਵੀ ਮਨਾ ਕੀਤਾ ਹੋਇਆ ਤਾਂ ਕਿ ਕੋਈ ਦੁਰਘਟਨਾ ਨਾ ਹੋਵੇ, ਫਿਰ ਵੀ ਇੱਕ ਤੋਂ ਦੋ ਟਰੱਕ ਜੋ ਕਿ ਦੇਖੇ ਗਏ ਕਿ ਨਿਕਲੇ ਨੇ ਇੱਧਰੋਂ।
ਨਹੀਂ, ਛੋਟੇ ਜਿੱਦਾਂ ਹੁਣ ਛੇ ਟਾਇਰੀ ਆ ਉਹ ਤਾਂ ਜਾ ਸਕਦੇ ਆ, ਛੇ ਟਾਇਰੀ ਨੂੰ ਤਾਂ ਕੋਈ ਮਨਾਹੀ ਨਹੀਂ। ਜਿਹੜੇ ਸਿੰਗਲ ਟਾਇਰੀ ਆ ਉਹ ਤੇ ਜਾ ਸਕਦੇ ਆ। ਜਿੱਦਾਂ ਹੁਣ ਮਤਲਬ ਕੈਂਟਰ, ਜਿਹੜੇ ਬੜੇ ਕੈਂਟਰ ਆ ਜਾਂ ਕੋਈ ਬੜੇ ਟਰੱਕ ਆ, ਉਹਨਾਂ ਨੂੰ ਨਹੀਂ ਜੀ ਨਾਲ।
ਸਿਰਫ ਜਾਣ ਜਾਣ 'ਚ ਮਨਾਹੀ ਹੈ ਜਾਂ ਫਿਰ ਜਿਹੜੇ ਟਰੱਕ ਵਾਪਸ ਆਉਂਦੇ ਉਹਨਾਂ ਤੇ ਵੀ ਮਨਾਹੀ ਲਗਾਈ ਗਈ ਹੈ?
ਨਹੀਂ, ਸਿਰਫ ਓਨਲੀ ਜਾਣ ਲਈ ਐਂਟਰੀ ਦੀ ਹੈ, ਐਂਟਰੀ ਦੀ।
ਜਾਣ ਲਈ। ਮਤਲਬ ਇਹ ਟਰੱਕ ਜਿ- ਮਤਲਬ ਕਿਸੇ ਵੀ ਥਾਂ ਤੋਂ ਆਉਣ, ਹਰ ਇੱਕ ਪਾਸੇ ਜੋ ਕਿ ਇਹਨਾਂ ਦੀ ਅ, ਰਾਤ ਅੱਠ ਵਜੇ ਤੱਕ ਐਂਟਰੀ ਬੰਦ
ਅੱਠ ਤੋਂ ਅੱਠ, ਹਾਂਜੀ, ਅੱਠ ਤੋਂ ਅੱਠ ਤੋਂ ਅੱਠ ਐਂਟਰੀ ਬੰਦ ਹੈ। ਜਿਹੜੀ ਉਧਰੋਂ ਆਉਂਦਾ ਹੈ ਟਰੱਕ ਉਹ ਜਾ ਕੇ ਬਾਹਰ ਜਾ ਸਕਦਾ, ਅੰਦਰ ਨਹੀਂ ਜਾ ਸਕਦਾ।
ਐਗਜ਼ਿਟ ਜਾ ਸਕਦਾ। ਐਗਜ਼ਿਟ ਜਾ। ਠੀਕ ਹੈ ਜੀ, ਗੱਲਬਾਤ ਕਰਨ ਲਈ ਧੰਨਵਾਦ। ਦੱਸ ਦਈਏ ਕਿ ਅੱਗੇ ਸਕੂਲ ਕਾਲਜ ਪੈਂਦੇ ਨੇ, ਜਿਸ ਦੇ ਕਰਕੇ ਇਹ ਜੋ ਕਿ ਇਹ ਕਦਮ ਚੱਕਿਆ ਗਿਆ ਹੈ ਕਿ ਸਵੇਰੇ ਅੱਠ ਵਜੇ ਤੋਂ ਲੈ ਕੇ ਰਾਤੀ ਅੱਠ ਵਜੇ ਤੱਕ ਜੋ ਕਿ ਹੈ ਅ, ਭਾਰੀ ਵਾਹਨ ਐਂਟਰੀ ਨਾ ਕਰ ਸਕਣ। ਪਰ ਅ, ਇਹ ਵੀ ਦੱਸਣਯੋਗ ਗੱਲ ਹੈ ਕਿ ਜਦ ਪੁਲਿਸ ਮੁਲਾਜ਼ਮ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਜੋ ਛੇ ਟਾਇਰੀ ਵਾਹਨ ਨੇ, ਜੋ ਮਤਲਬ ਲਦੇ ਨਾ ਹੋਣ ਕਿਸੇ ਸਮਾਨ ਦੇ ਨਾਲ, ਉਹ ਐਂਟਰੀ ਕਰ ਸਕਦੇ ਨੇ, ਪਰ ਜੋ ਅ, ਲ- ਵਾਹਨ ਦੇ ਜੋ ਕਿ ਇਹ ਭਰੇ ਨੇ, ਜਿਵੇਂ ਕਿ ਇਹ ਦੇਖ ਸਕਦੇ ਹੋ ਰੇਤੇ ਨਾਲ ਭਰੀ ਅ, ਇਹ ਟਰਾਲੀ ਖੜੀ ਹੈ, ਉਸ ਨੂੰ ਇੱਥੇ ਰੋਕਿਆ ਗਿਆ ਹੈ। ਅ, ਪਰ ਦੱਸ ਦਈਏ ਕਿ ਕਾਫੀ ਜੋ ਟਰੱਕ ਖਾਲੀ ਨੇ ਉਹਨਾਂ ਨੂੰ ਜਾਣ ਦਿੱਤਾ ਗਿਆ ਹੈ, ਕਿਉਂਕਿ ਉਹਨਾਂ ਦਾ ਕਹਿਣਾ ਹੈ ਪੁਲਿਸ ਮੁਲਾਜ਼ਮ ਦਾ ਕਿ ਜਿਨ੍ਹਾਂ ਦੇ ਵਿੱਚ ਸਮਾਨ ਨਹੀਂ ਹੈ, ਜਿਸ ਜੋ ਲੋਡਡ ਟਰੱਕ ਨਹੀਂ ਹੈ, ਉਹ ਜਾ ਸਕਦੇ ਨੇ। ਛੇ ਪਹੀਆ ਵਾ ਛੇ ਪਹੀਆ ਜੋ ਟਰੱਕ ਨੇ ਉਹ ਇਧਰੋਂ ਜਾ ਸਕਦੇ ਨੇ, ਕਿਉਂਕਿ ਉਹ ਭਾਰੀ ਵਾਹਨ ਦੇ ਵਿੱਚ ਉਹਨਾਂ ਦੀ ਗਿਣਤੀ ਹੁੰਦੀ ਨਹੀਂ ਹੈ। Dainik Savera ਤੋਂ ਸਮ੍ਰਿਤੀ ਤਿਵਾਰੀ ਦੀ ਰਿਪੋਰਟ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Dainik Savera ਤੇ ਮੈਂ ਸਮ੍ਰਿਤੀ ਇਸ ਵੇਲੇ ਮੌਜੂਦ ਹਾਂ Jalandhar ਦੇ Maqsudan Mandi ਵਿਖੇ, ਜਿੱਥੇ ਦੱਸ ਦਈਏ ਕਿ ਅ, ਭਾਰੀ ਵਹੀਕਲ ਦੀ ਜੋ ਐਂਟਰੀ ਹੈ ਉਹ ਸਵੇਰੇ ਅੱਠ ਵਜੇ ਤੋਂ ਰਾਤ ਨੌਂ ਵਜੇ ਤੱਕ ਬੰਦ ਕੀਤੀ ਗਈ ਹੈ। ਹਾਲਾਂਕਿ ਦੱਸ ਦਈਏ ਕਿ ਟਰੱਕ ਜੋ ਕੀ ਹੈ ਫੇਰ ਵੀ ਅ, ਜਾਂਦੇ ਹੋਏ ਨਜ਼ਰ ਆ ਰਹੇ ਨੇ। ਜੇਕਰ ਗੱਲ ਕਰੀਏ ਭਾਰੀ ਵਹੀਕਲਾਂ ਦੀ ਤੇ ਕੋਈ ਵੀ ਅ, ਜੋ ਕੀ ਹੈ ਇੱਥੇ ਪ੍ਰ- ਪ੍ਰਤੀਬੰਧ ਨਹੀਂ ਲਗਾਇਆ ਗਿਆ ਹੈ। ਸਵੇਰੇ ਅੱਠ ਵਜੇ ਤੋਂ ਰਾਤ ਅੱਠ ਵਜੇ ਤੱਕ ਜੋ ਕੀ ਹੈ ਇੱਥੇ ਬੋਰਡ ਵੀ ਲੱਗਾ ਹੋਇਆ ਹੈ ਕਿ ਜੋ ਭਾਰੀ ਵਹੀਕਲ ਨੇ, ਜੋ ਭਾਰੀ ਅ, ਵਾਹਨ ਨੇ, ਉਹਨਾਂ ਦੀ ਐਂਟਰੀ ਬੰਦ ਹੈ, ਕਿਉਂਕਿ ਅੱਗੇ ਦੱਸ ਦਈਏ ਕਿ ਕਾਫੀ ਕਾਲਜ ਪੈਂਦੇ ਨੇ, ਜਿਸ ਦੇ ਚਲਦਿਆਂ ਬੱਚੇ ਅ, ਹਰ ਰੋਜ਼ ਸੜਕ ਪਾਰ ਕਰਦੇ ਨੇ ਤੇ ਕੋਈ ਦੁਰਘਟਨਾਗ੍ਰਸਤ ਨਾ ਹੋਵੇ, ਇਸ ਦੇ ਲਈ ਜੋ ਕੀ ਹੈ ਭਾਰੀ ਵਾਹਨ ਜੋ ਕੀ ਹੈ ਇੱਥੇ ਆਣਾ ਮਨਾ ਹੋ ਗਏ ਨੇ। ਅ, ਦੱਸ ਦਈਏ ਕਿ ਸਵੇਰੇ ਅੱਠ ਵਜੇ ਤੋਂ ਰਾਤ ਅੱਠ ਵਜੇ ਤੱਕ ਦਾ ਸਮਾਂ ਜੋ ਕੀ ਹੈ ਤੈਅ ਕੀਤਾ ਗਿਆ ਹੈ, ਪਰ ਹਾਲਾਂਕਿ ਦੇਖਿਆ ਜਾ ਸਕਦਾ ਹੈ ਕਿ ਕਈ ਟਰੱਕ ਜੋ ਕੀ ਹੈ ਆ ਵੀ ਰਹੇ ਨੇ ਤੇ ਜਾ ਵੀ ਰਹੇ ਨੇ। ਹਾਲਾਂਕਿ ਅ, ਜੋ ਕਿ ਇਸ ਟਾਈਮ ਦੀ ਜੋ ਕਿ ਬਿਲਕੁਲ ਕਦਰ ਨਹੀਂ ਕੀਤੀ ਜਾ ਰਹੀ ਹੈ, ਜੋ ਕਿ ਇਸ ਨੂੰ ਬਿਲਕੁਲ ਇਸ ਦੀ ਨਿਖੇਧੀ ਕੀਤੀ ਜਾ ਰਹੀ ਹੈ ਤੇ ਇਸ ਜੋ ਹੁਕਮ ਨੇ ਇਸ ਨੂੰ ਬਿਲਕੁਲ ਵੀ ਅ, ਮੰਨਿਆ ਨਹੀਂ ਜਾ ਰਿਹਾ। ਹਾਲਾਂਕਿ ਟ੍ਰੈਫਿਕ ਪੁਲਿਸ ਵੀ ਇੱਥੇ ਮੌਜੂਦ ਹੈ, ਪਰ ਉਹਨਾਂ ਦੇ ਵੱਲੋਂ ਇਸ ਟਰੱਕ ਨੂੰ ਅ, ਰੋਕਿਆ ਨਹੀਂ ਜਾ ਰਿਹਾ ਤੇ ਹਰ ਪਾਸੇ ਉਹ ਦੱਸਦੇ ਕਿ ਟਰੱਕ ਆ ਵੀ ਰਹੇ ਨੇ ਤੇ ਜਾ ਵੀ ਰਹੇ ਨੇ। ਇਸ ਮੌਕੇ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਟ੍ਰੈਫਿਕ ਮੁਲਾਜ਼ਮ ਦੇ ਨਾਲ ਜੋ ਇਸ ਵੇਲੇ ਸਾਡੇ ਨਾਲ ਮੌਜੂਦ ਨੇ। ਅ, ਪਰ ਇਸ ਤੋਂ ਪਹਿਲਾਂ ਤੁਹਾਨੂੰ ਦਿਖਾ ਦਈਏ ਕਿ ਦੋ ਟਰੱਕ ਇੱਥੇ ਜੋ ਕੀ ਹੈ ਰੁਕੇ ਹੋਏ ਨੇ। ਹਾਲਾਂਕਿ ਅ, ਇਹ ਰੋਕੇ ਗਏ ਨੇ ਜਾਂ ਰੁਕੇ ਨੇ, ਇਸ ਦਾ ਪਤਾ ਨਹੀਂ ਹੈ, ਪਰ ਇਹ ਵੀ ਤੁਹਾਨੂੰ ਦੱਸ ਦਈਏ ਕਿ ਅ, ਕਾਫੀ ਟਰੱਕ ਨੇ ਜੋ ਸਾਡੇ ਸਾਹਮਣੇ ਹੀ ਨਿਕਲ ਕੇ ਗਏ ਨੇ। ਹਾਲਾਂਕਿ ਸਵੇਰੇ ਅੱਠ ਵਜੇ ਤੋਂ ਰਾਤ ਅੱਠ ਵਜੇ ਤੱਕ ਇਹ ਮਨਾ ਕੀਤੇ ਗਏ ਨੇ ਆਉਣ ਤੋਂ, ਕਿਉਂਕਿ ਅੱਗੇ ਕਾਫੀ ਸਕੂਲ ਕਾਲਜ ਪੈਂਦੇ ਨੇ, ਜਿਸ ਦੇ ਚਲਦਿਆਂ ਕੋਈ ਅ, ਕੋਈ ਦੁਰਘਟਨਾ ਨਾ ਵਾਪਰੇ, ਇਸ ਦੇ ਲਈ ਜੋ ਕੀ ਹੈ ਅ, ਇਸ ਇਹਨਾਂ ਦੇ ਪ੍ਰਤੀਬੰਧ ਲਗਾਇਆ ਗਿਆ। ਦੱਸ ਦਈਏ ਕਿ ਅ, ਅੱਗੇ ਵੀ ਅ, ਜੋ ਕੀ ਹੈ ਤਿੰਨ ਰੋਡ ਐਕਸੀਡੈਂਟ ਇਸੀ ਸੜਕ ਤੇ ਵਾਪਰੇ ਨੇ ਭਾਰੀ ਵਾਹਨਾਂ ਦੇ ਕਾਰਨ। ਤੇ ਦੱਸ ਦਈਏ ਕਿ ਹੱਲੇ ਵੀ ਜੋ ਕੀ ਹੈ ਅ, ਸਵੇਰੇ ਅੱਠ ਵਜੇ ਤੋਂ ਰਾਤ ਅੱਠ ਵਜੇ ਤੱਕ ਭਾਰੀ ਵਾਹਨਾਂ ਦੀ ਜੋ ਕੀ ਹੈ ਐਂਟਰੀ ਇੱਥੇ ਅ, ਬੰਦ ਕੀਤੀ ਗਈ ਸੀ। ਉਸ ਦੇ ਚਲਦਿਆਂ ਹੀ ਤੁਸੀਂ ਦੇਖਿਆ ਹੋਵੇਗਾ ਕਿ ਅ, ਕਈ ਜੋ ਕੀ ਹੈ ਟਰੱਕ ਇੱਥੋਂ ਨਿਕਲਦੇ ਹੋਏ ਵੀ ਨਜ਼ਰ ਆਏ ਨੇ। ਇਸ ਮੌਕੇ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਟ੍ਰੈਫਿਕ ਮੁਲਾਜ਼ਮ ਜੋ ਕਿ ਇੱਥੇ ਮੌਜੂਦ ਨੇ ਸਾਡੇ ਨਾਲ, ਤੇ ਉਹਨਾਂ ਦਾ ਕੀ ਕਹਿਣਾ ਹੈ ਇਹ ਵੀ ਤੁਹਾਨੂੰ ਸੁਣਾਵਾਂਗੇ। ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਇਸੇ ਚਰਨਜੀਤ ਕੁਮਾਰ ਹੈ।
ਜੀ ਸਰ, ਇੱਥੇ ਭਾਰੀ ਵਾਹਨਾਂ ਦੀ ਜਿੱਦਾਂ ਬੋਰਡ ਲਗਾਇਆ ਗਿਆ ਕਿ ਸਵੇਰੇ ਅੱਠ ਵਜੇ ਤੋਂ ਰਾਤ ਦੇ ਅੱਠ ਵਜੇ ਤੱਕ ਭਾਰੀ ਵਾਹਨ ਨਹੀਂ ਆਉਣਗੇ, ਪਰ ਫਿਰ ਵੀ ਦੇਖਿਆ ਗਿਆ ਹੈ ਕਿ ਕਈ ਟਰੱਕ ਇੱਥੋਂ ਅ, ਨਿਕਲੇ ਨੇ ਤੇ ਆ ਜਾ ਵੀ ਰਹੇ ਨੇ, ਉੱਥੇ ਕੀ ਕਹੋਗੇ ਤੁਸੀਂ?
ਕੋਈ ਟਰੱਕ ਹੈਵੀ ਨਹੀਂ ਅਸੀਂ ਜਾਣ ਦਿੰਦੇ ਆ। ਜਿੱਦਾਂ ਆਹ ਦੇਖੋ ਆਹ ਟਿੱਪਰ ਜਿੱਦਾਂ ਆਉਂਦੇ ਆ, ਰੇਤਾ ਵਾਲੇ ਆਉਂਦੇ ਆ, ਜਾਂ ਕੋਈ ਵੀ ਹੈਵੀ ਟਰੱਕ ਜਿਹੜਾ ਆਉਂਦੇ ਆ, ਉਹਨੂੰ ਉਹਨੂੰ ਸਾਈਡ ਕਰਦੇ ਆ ਜਾਂ ਉੱਥੋਂ ਉਹਨੂੰ ਵਾਪਸੀ ਮੋੜ ਦਿੰਦੇ ਆ, ਉਹ ਜਿੱਦਾਂ ਵੀ ਆ ਜਾਂਦੇ, ਠੀਕ ਹੈ ਜੀ।
ਜੀ ਜੀ।
ਅਸੀਂ ਲੰਘਣ ਨਹੀਂ ਦਿੰਦੇ ਕੋਈ। ਚਲੋ ਕਿਤੇ ਚਾਹ ਪਾਣੀ ਕੋਈ ਪੀਣ ਗਿਆ ਜਾਂ ਵਾਸ਼ਰੂਮ ਕਰਨ ਗਿਆ, ਕੋਈ ਲੰਘ ਗਿਆ ਤਾਂ ਕਹਿ ਨਹੀਂ ਸਕਦਾ ਮੈਂ ਤੇ ਪਰ ਇੱਦਾਂ ਕੋਈ ਵੀ ਅਸੀਂ ਜਾਣ ਨਹੀਂ ਦਿੰਦੇ।
ਜੀ ਜੀ। ਇਧਰੋਂ ਦੀ ਦੋ ਤੋਂ ਚਾਰ ਟਰੱਕ ਦੇਖੇ ਗਏ ਆ ਜਦੋਂ ਦੀ ਇੱਥੇ ਅ, ਖੜੇ ਸੀਗੇ ਅਸੀਂ, ਤੇ ਦੋ ਤੋਂ ਚਾਰ ਟਰੱਕ ਨਿਕਲੇ ਨੇ। ਹਾਲਾਂਕਿ ਅੱਗੇ ਕਾਲਜ ਵੀ ਨੇ, ਅ, ਫਿਰ ਵੀ ਮਨਾ ਕੀਤਾ ਹੋਇਆ ਤਾਂ ਕਿ ਕੋਈ ਦੁਰਘਟਨਾ ਨਾ ਹੋਵੇ, ਫਿਰ ਵੀ ਇੱਕ ਤੋਂ ਦੋ ਟਰੱਕ ਜੋ ਕਿ ਦੇਖੇ ਗਏ ਕਿ ਨਿਕਲੇ ਨੇ ਇੱਧਰੋਂ।
ਨਹੀਂ, ਛੋਟੇ ਜਿੱਦਾਂ ਹੁਣ ਛੇ ਟਾਇਰੀ ਆ ਉਹ ਤੇ ਜਾ ਸਕਦੇ ਆ, ਛੇ ਟਾਇਰੀ ਨੂੰ ਤਾਂ ਕੋਈ ਮਨਾਹੀ ਨਹੀਂ। ਜਿਹੜੇ ਸਿੰਗਲ ਟਾਇਰੀ ਆ ਉਹ ਤੇ ਜਾ ਸਕਦੇ ਆ। ਜਿੱਦਾਂ ਹੁਣ ਮਤਲਬ ਕੈਂਟਰ, ਜਿਹੜੇ ਬੜੇ ਕੈਂਟਰ ਆ ਜਾਂ ਕੋਈ ਬੜੇ ਟਰੱਕ ਆ, ਉਹਨਾਂ ਨੂੰ ਅਸੀਂ ਨਾਲ
ਸਿਰਫ ਜਾਣ ਜਾਣ 'ਚ ਮਨਾਹੀ ਹੈ ਜਾਂ ਫਿਰ ਜਿਹੜੇ ਟਰੱਕ ਵਾਪਸ ਆਉਂਦੇ ਉਹਨਾਂ ਤੇ ਵੀ ਮਨਾਹੀ ਲਗਾਈ ਗਈ ਹੈ?
ਨਹੀਂ, ਸਿਰਫ ਓਨਲੀ ਜਾਣ ਲਈ ਐਂਟਰੀ ਦੀ ਹੈ, ਐਂਟਰੀ ਦੀ।
ਜਾਣ ਲਈ। ਮਤਲਬ ਇਹ ਟਰੱਕ ਜਿ- ਮਤਲਬ ਕਿਸੇ ਵੀ ਥਾਂ ਤੋਂ ਆਉਣ, ਹਰ ਇੱਕ ਪਾਸੇ ਜੋ ਕਿ ਇਹਨਾਂ ਦੀ ਅ, ਰਾਤ ਅੱਠ ਵਜੇ ਤੱਕ ਐਂਟਰੀ ਬੰਦ।
ਅੱਠ ਤੋਂ ਅੱਠ, ਹਾਂਜੀ, ਅੱਠ ਤੋਂ ਅੱਠ ਤੋਂ ਅੱਠ ਐਂਟਰੀ ਬੰਦ ਹੈ। ਜਿਹੜੀ ਉਧਰੋਂ ਆਉਂਦਾ ਹੈ ਟਰੱਕ ਉਹ ਜਾ ਕੇ ਬਾਹਰ ਜਾ ਸਕਦਾ, ਅੰਦਰ ਨਹੀਂ ਜਾ ਸਕਦਾ।
ਐਗਜ਼ਿਟ ਜਾ ਸਕਦੇ, ਐਗਜ਼ਿਟ ਜਾ। ਠੀਕ ਹੈ ਜੀ, ਗੱਲਬਾਤ ਕਰਨ ਲਈ ਧੰਨਵਾਦ। ਦੱਸ ਦਈਏ ਕਿ ਅੱਗੇ ਸਕੂਲ ਕਾਲਜ ਪੈਂਦੇ ਨੇ, ਜਿਸ ਦੇ ਕਰਕੇ ਇਹ ਜੋ ਕਿ ਇਹ ਕਦਮ ਚੱਕਿਆ ਗਿਆ ਹੈ ਕਿ ਸਵੇਰੇ ਅੱਠ ਵਜੇ ਤੋਂ ਲੈ ਕੇ ਰਾਤੀ ਅੱਠ ਵਜੇ ਤੱਕ ਜੋ ਕੀ ਹੈ ਅ, ਭਾਰੀ ਵਾਹਨ ਐਂਟਰੀ ਨਾ ਕਰ ਸਕਣ। ਪਰ ਅ, ਇਹ ਵੀ ਦੱਸਣਯੋਗ ਗੱਲ ਹੈ ਕਿ ਜਦ ਪੁਲਿਸ ਮੁਲਾਜ਼ਮ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਜੋ ਛੇ ਟਾਇਰੀ ਵਾਹਨ ਨੇ, ਜੋ ਮਤਲਬ ਲਦੇ ਨਾ ਹੋਣ ਕਿਸੇ ਸਮਾਨ ਦੇ ਨਾਲ, ਉਹ ਐਂਟਰੀ ਕਰ ਸਕਦੇ ਨੇ, ਪਰ ਜੋ ਅ, ਲ- ਵਾਹਨ ਦਾ ਜੋ ਕਿ ਇਹ ਭਰੇ ਨੇ, ਜਿਵੇਂ ਕਿ ਇਹ ਦੇਖ ਸਕਦੇ ਹੋ ਰੇਤੇ ਨਾਲ ਭਰੀ ਅ, ਇਹ ਟਰਾਲੀ ਖੜੀ ਹੈ, ਉਸ ਨੂੰ ਇੱਥੇ ਰੋਕਿਆ ਗਿਆ ਹੈ। ਅ, ਪਰ ਦੱਸ ਦਈਏ ਕਿ ਕਾਫੀ ਜੋ ਟਰੱਕ ਖਾਲੀ ਨੇ ਉਹਨਾਂ ਨੂੰ ਜਾਣ ਦਿੱਤਾ ਗਿਆ ਹੈ, ਕਿਉਂਕਿ ਉਹਨਾਂ ਦਾ ਕਹਿਣਾ ਹੈ ਪੁਲਿਸ ਮੁਲਾਜ਼ਮ ਦਾ ਕਿ ਜਿਨ੍ਹਾਂ ਦੇ ਵਿੱਚ ਸਮਾਨ ਨਹੀਂ ਹੈ, ਜਿਸ ਜੋ ਲੋਡਡ ਟਰੱਕ ਨਹੀਂ ਹੈ, ਉਹ ਜਾ ਸਕਦੇ ਨੇ। ਛੇ ਪਹੀਆ ਵਾ ਛੇ ਪਹੀਆ ਜੋ ਟਰੱਕ ਨੇ ਉਹ ਇਧਰੋਂ ਜਾ ਸਕਦੇ ਨੇ, ਕਿਉਂਕਿ ਉਹ ਭਾਰੀ ਵਾਹਨ ਦੇ ਵਿੱਚ ਉਹਨਾਂ ਦੀ ਗਿਣਤੀ ਹੁੰਦੀ ਨਹੀਂ ਹੈ। ਦੈਨਿਕ ਸਵੇਰਾ ਤੋਂ ਸਮ੍ਰਿਤੀ ਤਿਵਾਰੀ ਦੀ ਰਿਪੋਰਟ।